ਚੋਣਾਂ ਲਈ ਜਦੋਂ ਹੁਣ ਨਾਮਜ਼ਦਗੀਆਂ ਭਰਨ ਵਿੱਚ ਕੁਝ ਹੀ ਦਿਨ ਬਾਕੀ ਰਹਿ ਗਏ ਨੇ, ਉਸ ਵੇਲੇ ਪੰਜਾਬ ਦੇ ਵਿੱਚ ਦੋ ਪੈਂਡਿੰਗ ਸੀਟਾਂ ਭਾਜਪਾ ਦੀਆਂ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਦੀ ਉਤਸੁਕਤਾ ਬਹੁਤ ਵੱਧ ਰਹੀ ਹੈ। ਔਰ ਜਿੱਥੋਂ ਤੱਕ ਹੁਸ਼ਿਆਰਪੁਰ ਦਾ ਸਬੰਧ ਹੈ, ਇਸ ਨੂੰ ਲੈ ਕੇ ਅ, ਭਾਰਤੀ ਜਨਤਾ ਪਾਰਟੀ ਦੇ ਦੋ ਪ੍ਰਬਲ ਦਾਅਵੇਦਾਰ ਸੋਮ ਪ੍ਰਕਾਸ਼ ਅਤੇ ਵਿਜੇ ਸਾਂਪਲਾ ਨੂੰ ਲੈ ਕੇ ਅ, ਅਫਵਾਹਾਂ ਦਾ ਬਾਜ਼ਾਰ ਗਰਮ ਹੈ। ਔਰ ਇੱਕ ਹਫ਼ਤੇ ਤੋਂ ਲੋਕਾਂ ਦੀ ਰੁਚੀ ਬਾਕੀ ਉਮੀਦਵਾਰਾਂ ਤੇ ਘੱਟ ਅਤੇ ਇਹਨਾਂ ਦੋਹਾਂ ਉਮੀਦਵਾਰਾਂ ਤੇ ਜ਼ਿਆਦਾ ਹੁੰਦੀ ਹੈ ਕਿ ਟਿਕਟ ਕਿਹਨੂੰ ਮਿਲੇਗੀ। ਹਾਲਤ ਨੇ ਇਹ ਹੈ ਕਿ ਸੋਸ਼ਲ ਮੀਡੀਆ ਤੇ ਭਾਵੇਂ WhatsApp ਹੋਵੇ, Facebook ਹੋਵੇ, ਲੋਕ ਉਡੀਕ ਕਰ ਰਹੇ ਨੇ ਕੋਈ ਅਪਡੇਟ ਪਏਗੀ ਜਿਸ ਨਾਲ ਉਹਨਾਂ ਨੂੰ ਜਾਣਕਾਰੀ ਮਿਲ ਸਕੇ ਕਿ ਟਿਕਟ ਕਿਸ ਨੂੰ ਮਿਲੀ ਹੈ। ਹਾਲਾਂਕਿ ਜਦੋਂ The Phagwara Headline Live ਨੇ ਬਾਜ਼ਾਰਾਂ ਦੇ ਵਿੱਚ ਸਰਵੇ ਕੀਤਾ ਤਾਂ ਲੋਕਾਂ ਦੀ ਇਹੀ ਉਤਸੁਕਤਾ ਸੀ ਕਿ ਇਹ ਟਿਕਟ ਕਿਸ ਨੂੰ ਮਿਲੀ ਹੈ। ਜੇ ਦੇਖਿਆ ਜਾਵੇ ਤਾਂ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਪੰਜ ਸਾਲ ਮੋਦੀ ਕੈਬਨਿਟ ਦਾ ਅਹਿਮ ਹਿੱਸਾ ਰਹੇ ਨੇ ਅਤੇ ਉਹਨਾਂ ਨੂੰ ਵੱਡੀ ਅ, ਜੋ ਕਿ ਆਸ ਸੀ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਏਗੀ, ਪਰ ਜਿਸ ਤਰ੍ਹਾਂ ਭਾਜਪਾ ਹਾਈ ਕਮਾਂਡ ਵੱਲੋਂ ਟਿਕਟ ਵਿੱਚ ਦੇਰੀ ਕੀਤੀ ਜਾ ਰਹੀ ਹੈ, ਉਸ ਵੇ- ਉਸ ਵੇਲੇ ਸਾਂਪਲਾ ਸਮਰਥਕਾਂ ਦੇ ਵਿੱਚ ਵੀ ਥੋੜੀ ਜਿਹੀ ਨਿਰਾਸ਼ਾ ਪਾਈ ਜਾ ਰਹੀ ਹੈ। ਹਾਲਾਂਕਿ ਫਰਵਰੀ ਮਹੀਨੇ ਵਿੱਚ ਹੀ ਵਿਜੇ ਸਾਂਪਲਾ ਨੇ ਹਰਗੋਬਿੰਦ ਨਗਰ ਵਿੱਚ ਆਪਣਾ ਦਫ਼ਤਰ ਵੀ ਖੋਲ੍ਹ ਦਿੱਤਾ ਸੀ ਅਤੇ ਪੂਰੇ ਅ, ਅ, ਤਰੀਕੇ ਦੇ ਨਾਲ ਉਹ ਚੋਣ ਪ੍ਰਚਾਰ ਵਿੱਚ ਕੁੱਦ ਪਏ ਸਨ, ਪਰ ਹਾਈ ਕਮਾਂਡ ਵੱਲੋਂ ਉਸ ਵੇਲੇ ਹਰੀ ਝੰਡੀ ਨਾ ਮਿਲਣ ਕਾਰਨ ਉਹਨਾਂ ਨੇ ਉਸ ਚੋਣ ਪ੍ਰਚਾਰ ਨੂੰ ਠੰਡਾ ਕਰ ਦਿੱਤਾ। ਹੁਣ ਹਾਲਾਤ ਇਹ ਨੇ ਕਿ ਦੋਨੇ ਸੰਭਾਵੀ ਉਮੀਦਵਾਰ, ਭਾਵੇਂ ਵਿਜੇ ਸਾਂਪਲਾ ਹੋਵੇ ਜਾਂ ਸੋਮ ਪ੍ਰਕਾਸ਼, ਅ, ਵੋਟਰਾਂ ਤੱਕ ਵੀ ਅਪਰੋਚ ਨਹੀਂ ਕਰ ਰਹੇ। ਹਾਲਾਂਕਿ ਦੋਨਾਂ ਨੇ ਜੋ ਅ, ਵੱਖ-ਵੱਖ ਵਿਧਾਨ ਸਭਾ ਹਲਕੇ ਹੁਸ਼ਿਆਰਪੁਰ ਵਿੱਚ ਆਉਂਦੇ ਨੇ, ਉਹਨਾਂ ਦੇ ਵਿੱਚ ਜਾ ਕੇ ਵਰਕਰਾਂ ਨਾਲ ਮੀਟਿੰਗ ਸ਼ੁਰੂ ਕਰ ਦਿੱਤੀ ਹੈ, ਪਰ ਹਾਲੇ ਤੱਕ ਕੋਈ ਵੀ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਨਿੱਤਰ ਨਹੀਂ ਰਿਹਾ। ਹੁਣ ਦੇਖਣਾ ਇਹ ਹੈ ਕਿ ਉਸ ਵੇਲੇ ਜਦੋਂ ਕਿ ਬਹੁਤ ਹੀ ਘੱਟ ਸਮਾਂ ਰਹਿ ਗਿਆ ਨਾਮਜ਼ਦਗੀਆਂ ਭਰਨ ਨੂੰ, ਤਾਂ ਫਿਰ ਕੀ ਭਾਜਪਾ ਹਾਈ ਕਮਾਂਡ ਅ, ਅੱਜ ਸ਼ਾਮ ਤੱਕ ਇਹ ਫੈਸਲਾ ਲੈਂਦੀ ਹੈ, ਕਿਉਂਕਿ ਜਿਉਂ-ਜਿਉਂ ਇਹ ਫੈਸਲਾ ਲੇਟ ਹੋ ਰਿਹਾ ਹੈ, ਉਸੇ ਤਰ੍ਹਾਂ ਭਾਜਪਾ ਦੇ ਕੈਡਰ ਵਰਕਰਾਂ ਵਿੱਚ ਵੀ ਖਾਸੀ ਨਮੋਸ਼ੀ ਪਾਈ ਜਾ ਰਹੀ ਹੈ। ਕੈਮਰਾਮੈਨ ਰਕੇਸ਼ ਨਾਲ The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।